ਓਏ ਆਹ ਤੇ ਲੇਡੀਜ਼ ਪੁਲਿਸ ਬਾਈ ਜੀ, ਹੱਥ ਤੋੜਿਆ ਆਹ ਲੈ।
ਬਕਵਾਸ ਕਿਉਂ ਕਰਦੀ ਆ?
ਉਹ ਤੇਰੀ, ਆਹ ਦੇਖੋ ਜੀ ਜਨਾਬ ਨੇ ਹੱਥ ਚੱਕਿਆ, ਆਹ ਲੇਡੀਜ਼ ਤੇ ਹੱਥ ਚੱਕਿਆ। ਆਹ ਸੁਰਜੀਤ ਸਿੰਘ ASI ਨੇ, ਆਹ ਸੁਰਜੀਤ ਸਿੰਘ ASI ਨੇ, ਆਹ ਸੁਰਜੀਤ ਸਿੰਘ ASI ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਆ ਕੇ ਲੇਡੀਜ਼ ਨੂੰ ਲੱਤਾਂ ਮਾਰੀਆਂ। ਸੁਰਜੀਤ ਸਿੰਘ ASI ਹੈ। ਸਿਰਫ ਆਹ ਪੰਜਾਹ ਸਾਲ ਦੀ ਜਨਾਨੀ ਨੂੰ ਕਹਿੰਦੇ ਛੇੜਿਆ, ਸਿਰਫ ਆਹ ਕੁੰਡੀ ਫੜੀ ਗਈ, ਉਹ ਗੇ- ਗੇਟ ਦਾ ਕੋਈ ਰੌਲਾ। ਆਈ ਸੁਰਜੀਤ ਸਿੰਘ। ਤੇ ਆਹ ਦੇਖੋ ਜੀ, ਐਮਐਲਏ ਸਾਹਿਬ ਆ ਗਏ ਨੇ। ਆ ਮੇਰੀ ਮਦਰ ਤੇ ਇਹਨਾਂ ਨੇ ਨਾ ਇਹਨਾਂ ਨੇ ਲੱਤਾਂ ਮਾਰੀਆਂ ਹੁਣੀ।
ਤੇ ਇੱਕ ASI ਉੱਪਰ ਇੱਕ ਔਰਤ ਨਾਲ ਬਦਸਲੂਕੀ ਕਰਨ ਅਤੇ ਲੱਤਾਂ ਮਾਰਨ ਦੇ ਇਲਜ਼ਾਮ ਲੱਗੇ ਨੇ, ਜਿਸ ਦੀ ਕਿ ਵੀਡੀਓ ਵੀ ਸਾਹਮਣੇ ਆਈ ਹੈ। ਇਲਜ਼ਾਮ ਲੱਗੇ ਨੇ ਕਿ ASI ਨੇ ਔਰਤ ਦੇ ਮੂੰਹ ਤੇ ਲੱਤ ਮਾਰੀ, ਜਿਸ ਦੀ ਕਿ ਕੋਲ ਖੜੇ ਵਿਅਕਤੀ ਨੇ ਵੀਡੀਓ ਬਣਾ ਲਈ, ਜਿਸ ਤੋਂ ਬਾਅਦ ਵੱਡਾ ਹੰਗਾਮਾ ਹੋ ਗਿਆ।
ਓਏ ਆਹ ਤੇ ਲੇਡੀਜ਼ ਪੁਲਿਸ ਬਾਈ ਜੀ, ਹੱਥ ਤੋੜਿਆ ਆਹ ਲੈ।
ਬਕਵਾਸ ਕਿਉਂ ਕਰਦੀ ਆ?
ਉਹ ਤੇਰੀ, ਆਹ ਦੇਖੋ ਜੀ ਜਨਾਬ ਨੇ ਹੱਥ ਚੱਕਿਆ, ਆਹ ਲੇਡੀਜ਼ ਤੇ ਹੱਥ ਚੱਕਿਆ। ਆਹ ਸੁਰਜੀਤ ਸਿੰਘ ASI ਨੇ, ਆਹ ਸੁਰਜੀਤ ਸਿੰਘ ASI ਨੇ, ਆਹ ਸੁਰਜੀਤ ਸਿੰਘ ASI ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਆਹੀ ਸੁਰਜੀਤ ਸਿੰਘ।
ਉਹਦੀ ਜਨਾਨੀ ਦੀ ਕਰਤੂਤਾਂ ਦੇਖੋ ਪਹਿਲਾਂ।
ਆਪਣੇ ਏਐਸਪੀ ਸਾਹਿਬ ਨੇ ਆਪਣੇ
ਪਿਆਰ ਦੀ ਭਾਸ਼ਾ ਮੈਂ ਨਹੀਂ ਜਾਣਦੀ ਹੈ।
ਨਾਮ ਹੱਥ ਵੜੋ ਆਪਣੇ ਆ ਬਿਜਲੀ ਬੋਰਡ ਦੇ ਮੁਲਾਜ਼ਮ ਨੂੰ, ਲਾਈਨਮੈਨ ਨੂੰ ਲੈ ਕੇ ਚੱਲੇ ਨੇ।
ਤਮੀਜ਼ੀ ਨਾਲ ਬੋਲਦੇ ਹੋ। ਗ੍ਰਿਫਤਾਰ ਕਰ ਰਹੇ।
ਠੀਕ ਹੈ ਜੀ, ਆ ਏਐਸਪੀ ਸਾਹਿਬ ਨੇ, ਏਐਸਪੀ ਸਾਹਿਬ ਨੇ, ਠੀਕ ਹੈ, ਇਹਨਾਂ ਦਾ ਨਾਮ ਦੇਖੀ, ਨਾਮ ਪੜ੍ਹ।
ਗਲਤੀ ਉਹ ਸਾਡੇ ਨਾਲ ਕਰ ਰਹੇ ਆ।
ਦੇਖੋ, ਪਲੀਜ਼ ਇਹ ਕੰਮ ਨਾ ਕਰੋ ਸਾਡੇ ਨਾਲ।
ਸੁਰਜੀਤ ਆ ਹੈਗੇ ਆ ਜੀ।
ਤੇ ਫਿਰੋਜ਼ਪੁਰ ਦੇ ਕ੍ਰਿਸ਼ਨਾ ਇਨਕਲੇਵ 'ਚ ਦੋ ਪਰਿਵਾਰਾਂ ਵਿਚਾਲੇ ਆਪਸੀ ਵਿਵਾਦ ਹੋ ਗਿਆ ਸੀ, ਜਿਸ ਤੋਂ ਬਾਅਦ ਇੱਕ ਧਿਰ ਨੇ ਦੂਜੇ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਅਤੇ ਪੁਲਿਸ ਜਦੋਂ ਕਾਰਵਾਈ ਕਰਨ ਪਹੁੰਚੀ ਤਾਂ ਦੂਜੀ ਧਿਰ ਨੇ ਪੁਲਿਸ ਨਾਲ ਥਾਣੇ ਜਾਣ ਤੋਂ ਇਨਕਾਰ ਕਰ ਦਿੱਤਾ ਅਤੇ ਮੌਕੇ ਤੇ ਹੱਥੋਂ ਪਾਈ ਹੋ ਗਈ। ਹਾਲਾਂਕਿ ਇਲਜ਼ਾਮ ASI ਤੇ ਲੱਗੇ ਨੇ, ਪਰ ਘਰ ਦੇ ਅੰਦਰ ਜਦੋਂ ASI ਅਤੇ ਪੁਲਿਸ ਟੀਮ ਪਰਿਵਾਰ ਦੇ ਮੁਖੀ ਨੂੰ ਥਾਣੇ ਲੈਣ ਪਹੁੰਚੀ ਤਾਂ ਔਰਤ ਵੱਲੋਂ ASI ਤੇ ਹੱਥ ਚੁੱਕਣ ਦੇ ਵੀ ਇਲਜ਼ਾਮ ਲੱਗੇ। ASI ਮੋਬਾਈਲ ਤੇ ਵੀਡੀਓ ਬਣਾ ਰਿਹਾ ਸੀ ਤਾਂ ਮਹਿਲਾ ਨੇ ਉਸ ਤੇ ਹਮਲਾ ਕਰ ਦਿੱਤਾ।
ਉਹਦੀ ਜਨਾਨੀ ਦੀ ਕਰਤੂਤਾਂ ਦੇਖੋ ਪਹਿਲਾਂ।
ਆਪਣੇ ਏਐਸਪੀ ਸਾਹਿਬ ਨੇ ਆਪਣੇ
ਪਿਆਰ ਦੀ ਭਾਸ਼ਾ, ਪਿਆਰ ਦੀ ਭਾਸ਼ਾ ਮੈਂ ਨਹੀਂ ਜਾਣਦੀ ਹੈ।
ਨਾਮ ਹੱਥ ਵੜੋ ਆਪਣੇ ਆ ਬਿਜਲੀ ਬੋਰਡ ਦੇ ਮੁਲਾਜ਼ਮ ਨੂੰ, ਲਾਈਨਮੈਨ ਨੂੰ ਲੈ ਕੇ ਚੱਲੇ ਨੇ।
ਤਮੀਜ਼ੀ ਨਾਲ ਬੋਲਦੇ ਗ੍ਰਿਫਤਾਰ ਕਰ ਰਹੇ।
ਠੀਕ ਹੈ ਜੀ, ਆ ਏਐਸਪੀ ਸਾਹਿਬ ਨੇ, ਏਐਸਪੀ ਸਾਹਿਬ ਨੇ, ਠੀਕ ਹੈ, ਇਹਨਾਂ ਦਾ ਨਾਮ ਦੇਖੀ, ਨਾਮ ਪੜ੍ਹ।
ਗਲਤੀ ਉਹ ਸਾਡੇ ਨਾਲ ਕਰ ਰਹੇ ਆ।
ਦੇਖੋ, ਪਲੀਜ਼ ਇਹ ਕੰਮ ਨਾ ਕਰੋ ਸਾਡੇ ਨਾਲ।
ਸੁਰਜੀਤ ਆ ਹੈਗੇ ਆ ਜੀ।
ਇਸ ਦੌਰਾਨ ਮੌਕੇ ਤੇ ਹੀ ਹਲਕਾ ਵਿਧਾਇਕ ਵੀ ਪਹੁੰਚੇ, ਜਿਨ੍ਹਾਂ ਨੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ।
ਆ ਕੇ ਲੇਡੀਜ਼ ਨੂੰ ਲੱਤਾਂ ਮਾਰੀਆਂ। ਸੁਰਜੀਤ ਸਿੰਘ ASI ਹੈ। ਸਿਰਫ ਆਹ ਪੰਜਾਹ ਸਾਲ ਦੀ ਜਨਾਨੀ ਨੂੰ ਕਹਿੰਦੇ ਛੇੜਿਆ, ਸਿਰਫ ਆਹ ਕੁੰਡੀ ਫੜੀ ਗਈ, ਉਹ ਗੇ- ਗੇਟ ਦਾ ਕੋਈ ਰੌਲਾ। ਆਈ ਸੁਰਜੀਤ ਸਿੰਘ। ਤੇ ਆਹ ਦੇਖੋ ਜੀ, ਐਮਐਲਏ ਸਾਹਿਬ ਆ ਗਏ ਨੇ। ਆ ਮੇਰੀ ਮਦਰ ਤੇ ਇਹਨਾਂ ਨੇ ਨਾ ਇਹਨਾਂ ਨੇ ਲੱਤਾਂ ਮਾਰੀਆਂ ਹੁਣੀ।
ਮੇਰੇ ਨਾਲ ਛੇੜਖਾਨੀਆਂ ਕਰਦੇ। ਅਸੀਂ ਉਹ ਦਰਖਾਸਤ ਦੇ ਸੰਬੰਧ ਚ ਆ ਕੇ ਇਹਨਾਂ ਨਾਲ ਗੱਲ ਕੀਤੀ ਕਿ ਭਾਈ ਆਹ ਗੱਲ ਆ, ਮੈਟਰ ਦੱਸ।
ਪਾਣੀ ਪਿਲਾ ਬਈ।
ਉਹ ਬੰਦੇ ਨਾਲ ਅਸੀਂ ਗੱਲ ਕਰੇ, ਇਹ ਵਿੱਚ ਪੈ ਕੇ ਸਾਨੂੰ ਮਾੜਾ ਚੰਗਾ ਬੋਲ ਰਹੀ ਹੈ, ਉਹਨੂੰ ਖਿੱਚ ਚੁੱਪ ਰਹੀ ਹੈ, ਗੱਲ ਤਾਂ ਕਰਨ ਦੇ ਤੁਸੀਂ।
ਐਮਐਲਏ ਸਾਹਿਬ, ਇਹਨਾਂ ਕੋਲ ਲੇਡੀਜ਼ ਪੁਲਿਸ ਨਹੀਂ ਹੈਗੀ, ਇਹਨਾਂ ਨੇ ਲੱਤਾਂ ਮਾਰੀਆਂ ਹੁਣੀ।
ਲੇਡੀਜ਼ ਦਾ ਤਾਂ ਸਾਡਾ ਮੈਟਰ ਹੀ ਨਹੀਂ ਹੈਗਾ, ਸਾਡਾ ਮੈਟਰ ਜੈਂਟਸ ਦਾ ਸੀਗਾ, ਇਹਦਾ ਜੈਂਟਸ ਨਾਲ ਆਇਆ ਸਰ।
ਫੇਰ ਗਾਲ ਮੰਦਾ ਕਰੇ ਪੁਲਿਸ ਦੇ ਅੱਗੋਂ ਹੱਥੋਂ ਪਾਈ ਹੋ ਰਹੀ ਹੈ।
ਵੀਰ ਜੀ, ਹੱਥ ਪਾਈ ਮੈਂ ਨਹੀਂ ਹੋਈ।
ਆ ਗਏ ਐਮਐਲਏ।
ਇਹਨਾਂ ਨੇ ਮੈਨੂੰ ਦਰਵਾਜ਼ੇ ਕੋਲ ਦੇਖੋ, ਮੇਰੀ ਬਾਂਹ ਵੀ ਤੋੜਦੀ ਆ, ਮੂੰਹ ਤੇ ਲੱਤ ਮਾਰੀ ਮੇਰੇ।
ਇਹਨਾਂ ਨੇ ਲੱਤ ਮਾਰਿਆ। ਇੱਕ ਮਿੰਟ, ਇੱਥੇ ਘੱਟੋ ਘੱਟ ਵੀਹ ਬੰਦੇ ਗਵਾਹ ਨੇ, ਇਹਨਾਂ ਨੇ ਲੱਤ ਮਾਰੀ ਲੇਡੀਜ਼ ਦੇ। ASI ਦੀ ਕੀ ਮਜਾਲ ਆ ਵੀ ਲੇਡੀਜ਼ ਨੂੰ ਲੱਤ ਮਾਰ ਜੇ।
ਕੁਛ ਨਹੀਂ ਗਿਆ, ਇਹਨੇ ਮੈਨੂੰ
ਬਕਵਾਸ ਕਰੀ ਜਾਂਦੀ,
ਤੇ ਲੇਡੀਜ਼ ਤੁਹਾਡੇ ਕੋਲ ਹੈਗੀ ਆ?
ਇਹ ਨਾਲ ਮੁਲਾਜ਼ਮ ਹੋ ਕੇ ਉਹ ਕਰ ਰਿਹਾ ਅੱਗੋਂ ਪੁਲਿਸ।
ਤੇ ਮੈਂ ਕਹਿਣਾ ਜੀ
ਚਾਹੇ ਮੁਲਾਜ਼ਮ ਚਾਹੇ ਜੋ ਤੁਮਨੇ ਲੱਤ ਮਾਰੀ
ਆ ਆਪਣਾ ਆ ਗਈ ਸੁਰਜੀਤ ਸਿੰਘ।
ਕੋਈ ਲੱਤ ਨਹੀਂ ਮਾਰੀ।
ਠੀਕ ਹੈ ਜੀ, ਇਹਨੇ ਲੱਤ ਮਾਰੀ ਆ, ਵੀਹ ਬੰਦੇ ਗਵਾਹ ਨੇ, ਐਮਐਲਏ ਸਾਹਿਬ ਖੜੇ ਨੇ।
ਗੁਆਂਢੀ ਹੋ ਕੇ ਇਹਨਾਂ ਦਾ ਕੁਝ ਕਰੋ, ਮੈਂ ਤੁਹਾਨੂੰ ਕਿੰਨੇ
ਐਮਐਲਏ ਸਾਹਿਬ ਖੜੇ ਨੇ ਜੀ। ਇਹਨਾਂ ਨੇ ਇੱਕ ਸਾਲ ਤੱਕ ਕੁੰਡੀ ਪਾਈ, ਇਹਨਾਂ ਦੀ ਕੁੰਡੀ ਫੜੀ ਗਈ, ਤਾਂ ਕਰਕੇ ਇੱਕ ਰੇਟ ਕੱਢ ਰਹੇ ਜੀ। ਆਪਾਂ ਦੱਸੋ, ਸੱਠ ਸਾਲ ਦੀ ਇਹਨਾਂ ਨੂੰ ਛੇੜੇਗਾ ਕੋਈ?
ਕੁੰਡੀ ਫੜ ਕੇ ਜੋ
ਆ ਗਈ, ਤੁਸੀਂ ਸੁਣਿਆ? ਸਿੱਧਾ ਲੇਡੀਜ਼ ਨੂੰ ਹੱਥ ਪਾਇਆ। ਆ ਇੱਕ ਬੰਦਾ ਆ, ਇਹਨੇ ਲੇਡੀਜ਼ ਨੂੰ ਹੱਥ ਪਾਇਆ। ਐਮਐਲਏ ਸਾਹਿਬ ਆ ਗਏ ਨੇ, ਠੀਕ ਹੈ ਜੀ। ਬਈ ਆਪਦਾ ਨਾਂ ਦੱਸੀ ਦੁਬਾਰਾ। ਐਮਐਲਏ ਸਾਹਿਬ ਆਏ ਨੇ, ਨਾਂ ਦੱਸ। ਆਇਆ ਇੱਧਰ ਆ ਬਾਈ। ਸਰ ਜੀ, ਇਹਨਾਂ ਨੇ ਹੱਥ ਫੜਿਆ ਪਹਿਲਾਂ ਘੁੱਟ ਕੇ, ਆਏ ਗਏ ਬੀਪੀ ਸ਼ੂਗਰ ਦੀ ਮਰੀਜ਼। ਇਹਨੂੰ ਪੁੱਛਿਆ ਐਜ਼ ਇਨ ਬਗੈਰ ਵਰਦੀ ਤੋਂ, ਇਹਨਾਂ ਦਾ ਨਾਂ ਪੁੱਛੋ ਕੌਣ ਹੈ।
ਫੜਿਆ ਜੀ, ਇਹ ਛਡਾਣ ਲੱਗ ਪਿਆ। ਇੱਧਰ ਬਹਿ ਕੇ ਗੱਲ ਕਰ ਗੱਲ। ਸਰ, ਇਹ ਬਹੁਤ ਜ਼ਿਆਦਾ
ਏਦਾਂ ਏਦਾਂ ਗੱਲ ਕੀਤੀ ਆ? ਖਾਇਆ ਆਪਣੇ ਮੁੰਡਾ ਦੀ ਕਸਮ, ਆਪਣੀ ਵਰਦੀ ਦੀ ਕਸਮ ਖਾਇਆ, ਏਦਾਂ ਗੱਲ ਕੀਤੀ ਆ?
ਆ ਤੁਹਾਡੇ ਸਾਹਮਣੇ ਕੀ ਬੋਲੀ ਜਾਂਦੀ?
ਦੇਣਾ ਹੁਣ ਗੱਲ ਕਰਾਂਗੇ ਤਾਂ ਫੇਰ ਹੀ ਗੱਲ ਹੋਊਗੀ ਨਾ।
ਸਰ ਜੀ, ਗਲੀ ਦੇ ਵਿੱਚ ਲੱਤ ਮਾਰੀ ਉਹਨਾਂ ਨੇ, ਕੀ ਮਤਲਬ ਆਂਦਾ? ਆਹ ਦੇਖੋ ਤੁਸੀਂ, ਆਹ ਦੇਖੋ, ਤੁਸੀਂ ਦੱਸੋ ਸਰ ਜੀ, ਤੁਸੀਂ ਤੁਸੀਂ ਦੱਸੋ ਜੀ, ਵੀਡੀਓ ਬੜੀ ਹੈ। ਐਮਐਲਏ ਸਾਹਿਬ, ਤੁਸੀਂ ਦੱਸੋ, ਲੇਡੀਜ਼ ਨੂੰ ਲੱਤ ਮਾਰਨ ਦਾ ਹੱਕ ਬਣਦਾ? ਪਹਿਲਾਂ ਇਹਨਾਂ ਨੇ ਹੱਥ ਫੜਿਆ, ਆ ਆਏ ਨੇ ਜੀ, ਫਿਰ ਇਹਨਾਂ ਨੇ ਲੱਤ ਮਾਰੀ ਹੈ। ਐਮਐਲਏ ਸਾਹਿਬ, ਤੁਸੀਂ ਦੱਸੋ, ਇਹ ਕਿਹੜਾ ਤੁਕ ਬਣੇ?
ਤੂੰ ਤਾਂ ਕੁਝ ਬੋਲ ਹੀ ਨਹੀਂ ਰਿਹਾ।
ਹਾਂ, ਤੂੰ ਤਾਂ
ਹਾਂ ਹਮਰਾ ਤੂੰ
ਗਲਤ ਗੱਲ ਨਹੀਂ ਕਰਨੀ। ਦੇਖੋ, ਜਿਹੜੀ ਤੁਹਾਨੂੰ ਅਸੀਂ ਕੋਈ ਨਹੀਂ ਕਿਹਾ, ਤੁਸੀਂ ਜਿਹੜੇ ਬੰਦਿਆਂ ਨਾਲ
ਆ ਖੜੀ ਸਾਰੀ ਪਬਲਿਕ, ਆ ਦੇਖ ਲਈ।
ਮਾਰੀ
ਤੁਸੀਂ ਗਲਤ ਸ਼ਬਦਾਵਲੀ।
ਲੱਤ ਕਿੰਨੇ ਮਾਰੀ ਤਾਂ ਹੱਥ ਕਿਉਂ ਫੜਿਆ ਬਾਈ ਤੂੰ?
बदतमीजी करते हैं, जो करते लात मारने का कोई हक नहीं है।
ਕੋਈ ਲੱਤ ਨਹੀਂ ਮਾਰੀ।
ਆ ਖੜੀ ਲੇਡੀਜ਼ ਬਾਈ।
लेडीज पुलिस लाओ, चाहे लात मारो।
ਠੀਕ ਹੈ ਜੀ, ਲੇਡੀਜ਼ ਪੁਲਿਸ ਲੈ ਕੇ ਆ।
ਇਹਨੂੰ ਫੋਨ ਬੰਦ ਕਰ ਮਾਰ ਫਿਰ ਕਰਦੇ ਗੱਲ ਕਰਨ ਦਿਓਗੇ ਤਾਂ ਕਰਾਂਗੇ ਯਾਰ।
ਸਰ ਜੀ, ਇਹਨਾਂ ਨੇ ਲੇਡੀਜ਼ ਨੂੰ ਫਿਰ ਮਾ- ਕਰਤੀ, ਬੰਦ ਕਰ, ਤੁਹਾਡੇ ਕਹਿਣ ਤੇ ਬੰਦ ਕਰ।
ਉਧਰ ਪੀੜਤ ਧਿਰ ਮੁਤਾਬਕ ਬਿਜਲੀ ਦੀ ਕੁੰਡੀ ਨੂੰ ਲੈ ਕੇ ਉਹਨਾਂ ਦਾ ਗਵਾਂਢੀਆਂ ਨਾਲ ਝਗੜਾ ਹੋਇਆ ਸੀ, ਜਿਸ ਨੂੰ ਲੈ ਕੇ ਉਹਨਾਂ ਦੇ ਘਰ ਪੁਲਿਸ ਆਈ ਅਤੇ ਉਹਨਾਂ ਦੀਆਂ ਔਰਤਾਂ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਇੱਕ ਮਹਿਲਾ ਨੂੰ ਹੁਣ ਗੰਭੀਰ ਹਾਲਤ 'ਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ।
ਹਾਂਜੀ ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸੁਮਿਤ ਹੈ ਜੀ।
ਸੁਮਿਤ ਜੀ, ਕੀ ਗੱਲਬਾਤ ਹੋਈ, ਕੀ ਪਤਾ ਲੱਗਾ?
ਇਹ ਆਪਣੇ ਨਾ ਅੱਜ ਪੰਜ ਵਜੇ ਤੋਂ ਬਾਅਦ ਪੁਲਿਸ ਆਈ ਘਰੇ ਆਪਣੇ, ਤੇ ਆਪਣਾ ਰੋਲਾ ਸਿਰਫ ਗੁਆਂਢੀਆਂ ਦਾ ਮਾੜਾ ਮੋਟਾ ਬਿਜਲੀ ਦਾ ਸੀਗਾ ਜੀ। ਉਹਨਾਂ ਨੇ ਕੋਈ ਕੁੰਡੀ ਪਾਈ ਸੀ, ਉਹਨਾਂ ਦੀ ਕੁੰਡੀ ਫੜੀ ਗਈ ਤਾਂ ਉਹਨਾਂ ਦੇ ਕਹਿਣ ਦਾ ਮਤਲਬ ਰੜਕ 'ਚ ਆ ਕੇ ਉਹਨਾਂ ਨੇ ਪੁਲਿਸ ਭੇਜਤੀ, ਬਟ ਉਹਨਾਂ ਕੋਲ ਲੇਡੀਜ਼ ਪੁਲਿਸ ਸੀਗੀ ਕੋਈ ਨਹੀਂ, ਤੇ ਉਹਨਾਂ ਨੇ ਆ ਕੇ ਮੇਰੀ ਮਾਤਾ ਸੁਨੀਤਾ ਦੇ ਪਹਿਲਾਂ ਹੱਥ ਫੜਿਆ, ਉਹ ਹੈਗੇ ਆਪਣੇ ਬੀਪੀ ਸ਼ੂਗਰ ਦੇ ਪੇਸ਼ੈਂਟ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਉਹਦੇ ਲੱਤ ਮਾਰੀ ਹੈ। ਬਕਾਇਦਾ ਮੇਰੇ ਕੋਲ ਵੀਡੀਓ ਹੈ। ਸੁਰਜੀਤ ਸਿੰਘ ਏਐਸਆਈ, ਉਹਦੇ ਨਾਲ ਦੋ ਬੰਦੇ ਆਏ ਵਿਦਆਊਟ ਯੂਨੀਫਾਰਮ ਤੇ, ਠੀਕ ਹੈ ਜੀ। ਤੇ ਕਹਿਣ ਦਾ ਮਤਲਬ ਆ ਹੁਣ ਮੇਰੀ ਮਾਤਾ ਸੀਰੀਅਸ ਨੇ, ਆਪਣੇ ਇੱਥੇ ਸਿਵਲ ਹਸਪਤਾਲ 'ਚ ਭਰਤੀ ਨੇ, ਠੀਕ ਹੈ ਜੀ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹੀ ਆਪਣੇ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਕੜੀ ਤੋਂ ਕੜੀ ਕਾਰਵਾਈ ਆਪਣੇ ਕੀਤੀ ਜਾਵੇ, ਜੋ ਵੀ ਕੀਤੀ ਜਾ ਸਕਦੀ ਹੈ।
ਜਿਹੜੀ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਮਾਤਾ ਤੇ ਲੱਤ ਮਾਰੀ ਹੈ, ਕਿਸ ਗੱਲ ਨੂੰ ਲੈ ਕੇ ਜਿਹੜੀ ਲੱਤ ਮਾਰੀ?
ਹਾਂਜੀ, ਦੱਸਿਆ ਜੀ, ਆਪਣੇ ਸਾਹਮਣੇ ਵਾਲਿਆਂ ਨੇ ਨਾ, ਮਤਲਬ ਹੁਣ ਅੱਜ ਕੱਲ੍ਹ ਮੀਟਰ ਨਹੀਂ ਲੱਗਦੇ ਪਏ ਜੀ ਨਾ, ਐਨਓਸੀ ਦਾ ਕੋਈ ਰੋਲਾ ਹੈ, ਤੇ ਉਹਨਾਂ ਦੇ ਘੱਟੋ ਘੱਟ ਮੇਰੇ ਖਿਆਲ ਸਾਲ ਡੇਢ ਸਾਲ ਦੇ ਤਰਪਕੇ ਕੁੰਡੀ ਚੱਲਦੀ ਪਈ ਹੈ, ਤੇ ਉਹਨਾਂ ਦੀ ਕੁੰਡੀ ਫੜੀ ਗਈ, ਉਹਨਾਂ ਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਪਿਆ ਨਾ। ਉਹਨਾਂ ਨੂੰ ਇਹ ਲੱਗਦਾ ਕਿ ਕੁੰਡੀ ਆਪਾਂ ਫੜਾਈ ਹੈ, ਹਾਲਾਂਕਿ ਉਹਨਾਂ ਨੂੰ ਇੱਕ ਆਪਣੀ ਬਿਜਲੀ ਬੋਰਡ 'ਚ ਲੈਟਰ ਹੈਗੀ ਹੈ, ਉਹ ਕਿਸੇ ਮੈਡਮ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਮੇਰੀ ਤਾਰ 'ਚੋਂ ਕੁੰਡੀ ਕਿਉਂ ਪਾਈ ਹੈ। ਮੈਟਰ ਸਾਰਾ ਇਹ ਹੈ, ਉਹਨਾਂ ਨੂੰ ਸਾਡੇ ਤੇ ਰੋਲਾ ਸੀਗਾ। ਅਸੀਂ ਕਹਿ ਵੀ ਦਿੱਤਾ ਕਿ ਸਾਡੇ ਕੋਲ ਐਪਲੀਕੇਸ਼ਨ ਹੈ ਜਿੰਨੇ ਤੁਹਾਡੀ ਬਿਜਲੀ ਬੋਰਡ 'ਚ ਲੈਟਰ ਪਾਈ ਹੈ। ਠੀਕ ਹੈ ਜੀ। ਤੇ ਕਹਿਣ ਦਾ ਮਤਲਬ ਹੈ ਕੱਲ ਫੇਰ ਉਹਨਾਂ ਨੇ ਕੋਈ ਬਿਜਲੀ ਦੀ ਹਰਕਤ ਕਰਦੇ ਪਏ, ਉਸ ਚੱਕਰ ਤੇ ਬਸ ਉਹ ਲੜਾਈ ਨੂੰ ਉਹ ਦੂਸਰਾ ਰੂਪ 'ਚ ਲੈਣਾ ਚਾਹੁੰਦੇ ਆ। ਉਸ ਤੋਂ ਬਾਅਦ ਕਹਿੰਦੇ ਕਿ ਪੰਜਾਹ ਸਾਲ ਦੀ ਜਨਾਨੀ ਹੈ, ਬਾਪੂ ਮੇਰਾ ਅਠਵੰਜਾ ਸਾਲ ਦਾ, ਉਹਨਾਂ ਨੂੰ ਕਹਿੰਦੇ ਅੱਖ ਮਾਰੀ ਜਾਂ ਛੇੜਿਆ। ਇਹ ਗੱਲ ਤੇ ਸਾਰਾ ਰੌਲਾ। ਤੇ ਉਹਨਾਂ ਨੇ ਪੁਲਿਸ ਭੇਜੀ ਹੈ, ਉਹਦੇ ਨਾਲ ਲੇਡੀਜ਼ ਪੁਲਿਸ ਸੀਗੀ ਨਹੀਂ, ਤੇ ਉਹਨਾਂ ਨੇ ਕਹਿਣ ਦਾ ਮਤਲਬ ਲੱਤ ਮਾਰੀ ਹੈ। ਸੁਰਜੀਤ ਸਿੰਘ ਐਸਆਈ, ਉਹਦੇ ਨਾਲ ਦੋ ਬੰਦੇ ਆਏ ਆ, ਕਹਿੰਦੇ ਨੇ ਅਸੀਂ ਕੁਲਗੜੀ ਥਾਣੇ ਤੋਂ ਆਏ ਨੇ। ਠੀਕ ਹੈ ਜੀ।
ਤੇ ਪਰਿਵਾਰ ਨੇ ਹੁਣ ਸੀਨੀਅਰ ਅਧਿਕਾਰੀਆਂ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਹਾਲਾਂਕਿ ਇਹ ਪੂਰਾ ਮਾਮਲਾ ਜਾਂਚ ਦਾ ਵਿਸ਼ਾ ਹੈ, ਜਦਕਿ ASI ਦਾ ਤਰਕ ਸੀ ਕਿ ਉਹ ਪਰਿਵਾਰ ਦੇ ਮੁਖੀ ਨੂੰ ਥਾਣੇ ਲਿਜਾਣ ਆਏ ਸੀ, ਜੋ ਕਿ ਖੁਦ ਪੁਲਿਸ ਮੁਲਾਜ਼ਮ ਹੈ, ਪਰ ਔਰਤਾਂ ਨੇ ਜਾਣਬੁੱਝ ਕੇ ਉਹਨਾਂ ਨਾਲ ਬਦਤਮੀਜ਼ੀ ਕੀਤੀ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.